ਹਾਈ, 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 ਹਾਈ। ਤੇ ਤੈਨੂੰ ਕੌਣ ਕਹਿੰਦਾ ਮੀਂਹ ਚ ਬਾਹਰ ਆ? ਇੱਕ ਵਾਰੀ ਇਹਨੂੰ ਫੇਰ ਹਲੂਣਾ ਦੇ ਦਿੰਨੇ ਬਹਿ ਕੇ ਵੀ ਭਾਈ ਤੂੰ ਦਰਖਤ ਨਾ ਬਣ, ਤੂੰ ਮਿਰਚਾਂ ਲੱਗ ਆਵੇ, ਤੂੰ ਸ਼ਰਮ ਕਰ ਵੀ ਲਾਗੇ ਨਿੱਕੀ ਜਿਹੀ ਨੂੰ ਮਿਰਚ ਲੱਗ ਗਈ ਐ। ਥੋੜ੍ਹਾ ਜਿਹਾ ਮੀਂਹ ਪਿਆ ਨਹੀਂ ਤੇ ਆਪਣੀ ਰਸੋਈਆਂ ਦੇ ਵਿੱਚ ਜਿਹੜੀਆਂ ਕੜਾਹੀਆਂ ਚੜ੍ਹੀਆਂ ਨਹੀਂ ਤੇਲ ਵਾਲੀਆਂ। ਇਹ ਜਾਂਦਾ ਹੁੰਦਾ ਨਾ, ਦੋ ਕੁ ਕਣੀਆਂ ਪਹਿਲਾਂ ਜਿੰਨਾ ਚਿਰ ਨਹੀਂ ਪੈਂਦੀ ਉਦੋਂ ਆਪਾਂ ਐਂ ਕਰਦੇ ਹਾਂ, ਜਦੋਂ ਗਿੱਲਾ ਹੋ ਜਾਂਦਾ ਨਾ ਬੰਦਾ, ਫੇਰ ਨਹੀਂ ਕੋਈ ਹੁੰਦਾ। ਗੁੱਡੂ ਦੇ ਨਾ ਢਿੱਡ 'ਚ ਸਿਰ ਦੁਖਦਾ ਸੀ, ਸਮਝ ਸਕਦੇ ਹੋ ਸਾਰੇ ਜਾਣੇ ਵੀ ਢਿੱਡ 'ਚ ਜਿਹੜਾ ਸਿਰ ਦੁਖਦਾ ਉਹ ਕੀ ਚੀਜ਼ ਹੁੰਦੀ। ਨੋ, ਨੋ, ਨੋ ਗੁੱਡੂ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਇਹ ਨਹੀਂ। ਓਏ, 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 ਚੱਪਲ ਰਹਿ ਗਈ ਉੱਤੇ। ਮੈਂ ਤੈਨੂੰ ਕਿਹਾ ਨਾ, ਚੱਪਲ ਰਹਿ, ਜਿੰਨਾ ਮਰਜ਼ੀ ਇੱਥੇ ਪਾਣੀ ਪੈ ਜਾਏ, ਇਹਨੇ ਪੱਤੇ ਨੇ ਜਿਹੜਾ ਗਿੱਲਾ ਨਹੀਂ ਹੋਣਾ ਦੇ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ। ਜਿਨ੍ਹਾਂ ਨੂੰ ਸ਼ੌਂਕ ਹੈਗਾ ਵਾ, ਉਹ ਲੋਕ ਕਰਾਉਂਦੇ ਵੀ ਆ। ਹਾਈ, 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 ਹਾਈ। ਤੇ ਤੈਨੂੰ ਕੌਣ ਕਹਿੰਦਾ ਮੀਂਹ ਚ ਬਾਹਰ ਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਕਹਿਣਾ ਪੁੱਠੇ ਪੰਗੇ ਲੈਂਦੇ ਆ, ਪਰ ਮਜ਼ਾ ਅੱਜ ਹੀ ਆ, ਕਿਉਂਕਿ ਕਿੰਨੇ ਦਿਨ ਹੀ ਹੋ ਗਏ, ਮੈਨੂੰ ਲੱਗਦਾ 2 ਹਫ਼ਤੇ ਹੋ ਗਏ ਨੇ ਸਾਡੇ ਰੋਜ਼ ਹੀ ਘੁਸਮੁਸਾ, ਰੋਜ਼ ਹੀ ਘੁਸਮੁਸਾ, ਪਰ ਬਾਰਿਸ਼ ਨਹੀਂ ਆ ਰਹੀ ਸੀਗੀ। ਤੇ ਜਦੋਂ ਕਿਸੇ ਚੀਜ਼ ਨੂੰ ਆਪਾਂ ਤਰਸੀਏ ਤੇ ਫਿਰ ਮਿਲ ਜੇ ਨਾ, ਫਿਰ ਉਹਦਾ ਇੰਜੋਏ ਪੂਰਾ ਕਰੀਦਾ। ਸੋ ਇਸ ਕਰਕੇ ਅੱਜ ਜਿਹੜੀ ਬਾਰਿਸ਼ ਸਵੇਰ ਤੋਂ ਹੀ ਹੋ ਰਹੀ ਆ ਤੇ ਉਹਦਾ ਅਸੀਂ ਇੰਜੋਏ ਕਰ ਰਹੇ ਹਾਂ, ਪੁੱਠੇ ਪੰਗੇ ਨਹੀਂ ਲੈ ਰਹੇ, ਇੰਜੋਏ ਕਰ ਰਹੇ ਹਾਂ। ਮੀਂਹ ਦੇ ਵਿੱਚ ਅਸੀਂ ਭਿੱਜ ਰਹੇ ਹਾਂ। 3-4 ਦਿਨ ਹੋ ਗਏ, ਅਸੀਂ ਨਾ ਜਦੋਂ ਕਿਤੇ ਮਾਰਕੀਟ ਵੀ ਜਾਂਦੇ ਨਾ, ਸਕੂਟੀ ਤੇ ਜਾਣਾ ਵੀ ਅੱਜ ਭਿੱਜ ਕੇ ਆਵਾਂਗੇ, ਐਂ ਬੱਦਲ ਹੋਇਆ, ਪਰ ਮੀਂਹ ਨਹੀਂ ਆਉਂਦਾ ਸੀਗਾ। ਅੱਜ ਜਿਹੜਾ ਰਾਤ ਦਾ ਹੀ ਸ਼ੁਰੂ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ ਸਾਰੇ ਬੂਟੇ ਵੀ ਐਂ ਪੂਰੇ ਖੁਸ਼ਹਾਲ ਹੋ ਚੁੱਕੇ। ਤੇ ਆਹ ਸਾਡਾ ਮਿਰਚਾਂ ਦਾ ਦਰਖਤ, ਇੱਕ ਵਾਰੀ ਇਹਨੂੰ ਫੇਰ ਹਲੂਣਾ ਦੇ ਦਿੰਨੇ ਬਹਿ ਕੇ ਵੀ ਭਾਈ ਤੂੰ ਦਰਖਤ ਨਾ ਬਣ, ਤੂੰ ਮਿਰਚਾਂ ਲੱਗ ਆਵੇ, ਤੂੰ ਸ਼ਰਮ ਕਰ ਵੀ ਲਾਗੇ ਨਿੱਕੀ ਜਿਹੀ ਨੂੰ ਮਿਰਚ ਲੱਗ ਗਈ ਐ ਤੇ ਤੂੰ ਐਡਾ ਵੱਡਾ ਦਰਖਤ ਹੋ ਗਿਆ, ਤੈਨੂੰ ਅਜੇ ਤੱਕ ਮਿਰਚਾਂ ਨਹੀਂ ਲੱਗੀਆਂ। ਇੱਥੋਂ ਤੱਕ ਪਹੁੰਚ ਗਿਆ, ਦੇਖੋ, ਐਡਾ ਮਿਰਚਾਂ ਦਾ ਬੂਟਾ ਬਣ ਗਿਆ, ਪਰ ਅਜੇ ਤੱਕ ਮਿਰਚਾਂ ਨਹੀਂ ਲੱਗੀਆਂ। ਫੁੱਲ ਜ਼ਰੂਰ ਲੱਗਿਆ, ਦੇਖੋ ਇਹਨੂੰ ਕਿੰਨੇ ਫੁੱਲ ਲੱਗੇ ਆ ਚਿੱਟੇ ਚਿੱਟੇ ਵਿੱਚ, ਪਰ ਪਤਾ ਨਹੀਂ ਇਹ ਝੂਠੇ ਆ ਕਿ ਸੱਚੇ ਆ। ਤੇ ਟੋਕਰੀ ਤੁਸੀਂ ਮੇਰੇ ਹੱਥ 'ਚ ਵੇਖਦੇ ਹੋ, ਤੁਸੀਂ ਕਹਿੰਦੇ ਹੋਣੇ ਵੀ ਲੱਗਾ ਤੇ ਕੁਛ ਨਹੀਂ, ਨਾਲੇ ਕਹਿੰਦੀ ਕੁਛ ਹੋਇਆ ਨਹੀਂ ਤੇ ਨਾਲੇ ਟੋਕਰੀ ਲੈ ਕੇ ਆ ਗਈ ਆ। ਤੇ ਜਿਵੇਂ ਮੌਸਮ ਤੁਹਾਨੂੰ ਪਤਾ ਇਦਾਂ ਦਾ, ਤੇ ਆਪਾਂ ਪੰਜਾਬੀ ਲੋਕ ਆ, ਥੋੜ੍ਹਾ ਜਿਹਾ ਮੀਂਹ ਪਿਆ ਨਹੀਂ ਤੇ ਆਪਣੀ ਰਸੋਈਆਂ ਦੇ ਵਿੱਚ ਜਿਹੜੀਆਂ ਕੜਾਹੀਆਂ ਚੜ੍ਹੀਆਂ ਨਹੀਂ ਤੇਲ ਵਾਲੀਆਂ, ਤੋ ਅੱਜ ਲੱਗੇ ਆਪਾਂ ਫਿਰ ਪਕੌੜੇ ਬਣਾਉਣ। ਇਹ ਜਿਹੜੇ ਫੁੱਲ ਲੱਗੇ ਆ ਨਾ, ਕਿਉਂਕਿ ਇਹਨਾਂ ਨੂੰ ਕੋਈ ਕੱਦੂ ਨਹੀਂ ਲੱਗਣਾ, ਇਹ ਜਿਹੜੇ ਝੂਠੇ ਫੁੱਲ ਹੀ ਨੇ, ਇਹਨਾਂ ਨੂੰ ਆਪਾਂ ਕੜਾਹੀ 'ਚ ਤਲ ਕੇ ਤੇ ਇਹਦੇ ਪਕੌੜੇ ਤਿਆਰ ਕਰਾਂਗੇ। ਆਹ ਜਿਹੜੀ ਚੀਜ਼ ਆ ਨਾ, ਇਹਦੀ ਸਬਜ਼ੀ ਵੀ ਬਹੁਤ ਟੇਸਟੀ ਬਣਦੀ ਹੈ। ਇੰਨੀ ਇੰਨੀ ਚੀਜ਼ ਨੂੰ ਐਂ ਤੋੜ ਕੇ ਤੁਸੀਂ ਅੱਗੋਂ ਅੱਗੋਂ ਤੇ ਇਹਦੀ ਕਰੂਮਲਾ ਨੂੰ ਛਿੱਲ ਕੇ ਸਬਜ਼ੀ ਵੀ ਬਣਾ ਸਕਦੇ ਹੋ, ਬੜੀ ਵਧੀਆ ਇਹਦੀ ਭੁਰਜੀ ਬਣਦੀ। ਇਹਦੀ ਹੋ ਗਈ, ਚਾਹੇ ਤੋਰੀਆਂ ਹੋ ਗਈਆਂ ਤੇ ਚਾਹੇ ਜਿਹੜੇ ਦੂਸਰੇ ਕੱਦੂ ਹੁੰਦੇ ਆ, ਲੌਕੀ ਹੁੰਦੇ ਆ, ਇਹਨਾਂ ਚੀਜ਼ਾਂ ਦੀ ਸਾਰੀਆਂ ਜਿਹੜੀਆਂ ਕਰੂਮਲਾਂ ਹੁੰਦੀਆਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਬਰਸਾਤਾਂ ਪੈਂਦੀਆਂ ਨਾ, ਉਦੋਂ ਸਿਰਫ ਇਹ ਚੀਜ਼ ਨੇ ਵਧਣਾ ਹੀ ਆ। ਉਹ ਤੋਰੀਆਂ ਦੇਖੋ ਤੁਸੀਂ, ਉਹ ਤਾਂ ਸਾਰੀਆਂ ਹੀ ਐਂ ਵਧ ਚੁੱਕੀਆਂ ਨੇ। ਇਹਨਾਂ ਨੂੰ ਫਲ ਨਹੀਂ ਪੈਣਾ, ਇਹਨਾਂ ਨੂੰ ਫਲ ਪਊਗਾ ਹੋਰ 10-15 ਦਿਨਾਂ ਤੱਕ।
ਤੇ ਬਰਸਾਤਾਂ ਕਰਕੇ ਜਿਹੜਾ ਵੱਧਦਾ ਹੀ ਹੈ। ਜਿਹੜੇ ਸਾਡੇ ਨਾਲ ਲੱਗਦੇ ਸੂਬੇ ਆ, ਬਿਹਾਰ ਹੋ ਗਿਆ, ਚਾਹੇ ਯੂਪੀ ਹੋ ਗਿਆ, ਇੱਧਰਲੀ ਸਾਈਡ ਤੇ ਜਿਹੜੀ ਇਹਨਾਂ ਚੀਜ਼ਾਂ ਦੀ ਸਬਜ਼ੀ ਬਣਾਈ ਜਾਂਦੀ ਹੈ, ਕਿਉਂਕਿ ਆਪਾਂ ਨੂੰ ਤੇ ਇੱਥੇ ਬਹੁਤ ਕੁਝ ਮਿਲਦਾ ਪੰਜਾਬ ਦੇ ਵਿੱਚ, ਆਪਾਂ ਨੂੰ ਫਿਰ ਵੀ ਗੱਲਾਂ ਆਉਂਦੀਆਂ ਨੇ। ਤੇ ਉਹ ਇਹਨਾਂ ਚੀਜ਼ਾਂ ਨੂੰ ਛਿੱਲ ਕੇ ਇਹਨਾਂ ਦੀ ਸਬਜ਼ੀ ਬਹੁਤ ਤਿਆਰ ਕਰਦੇ, ਵਧੀਆ ਕੁਦਰਤੀ ਚੀਜ਼ ਆ। ਇਹਦੇ ਨਾਲ ਉਹਨਾਂ ਨੂੰ ਗੁਣ ਵੀ ਇਹਨਾਂ ਦੇ ਮਿਲਦੇ ਆ। ਆਪਾਂ ਤੇ ਇਹਨਾਂ ਚੀਜ਼ਾਂ ਤੋਂ ਭੱਜਦੇ ਆ, ਆਪਾਂ ਸਿਰਫ ਵੇਖਦੇ ਆ ਵੀ ਸਾਨੂੰ ਵਧੀਆ ਵਧੀਆ।
ਸਟੈਂਡਰਡ ਡਾਊਨ ਜਿਹਾ ਸਮਝਦੇ ਵੀ ਇਹ ਕੀ ਚੀਜ਼ ਹੈ, ਫੁੱਲਾਂ ਪੱਤੇ ਪਕੌੜੇ ਕਾਹਦੇ, ਤੇ ਉਹ ਅਣਜਾਣੇ ਦੇ ਵਿੱਚ ਹੀ।
ਆਪਾਂ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ ਹੈਗੇ। ਜਿਵੇਂ ਆਪਾਂ ਉਦਣ ਕਰਮੀ ਦਾ ਸਾਗ ਬਣਾਇਆ ਸੀਗਾ ਤੇ ਉੱਥੇ ਕਈ ਆਪਣੇ ਬਹੁਤ ਜਾਣਕਾਰ ਜਿਹੜੇ ਆ ਲੋਕ, ਉਹ ਕਹਿ ਦਿੰਦੇ ਆ ਜੀ ਇਹ ਤਾਂ ਡੰਗਰਾਂ ਨੂੰ ਪਾਉਣ ਵਾਲਾ ਘਾਹ ਫੂਸ ਆ, ਫਲਾਣ ਆ, ਢੀਂਗ ਆ। ਪਰ ਇਹਨਾਂ ਚੀਜ਼ਾਂ ਦੀ ਜਿਹੜੀ ਸਾਰ ਆ ਨਾ, ਇਹ ਆਪਣੇ ਬਾਹਰਲੇ ਲੋਕਾਂ ਨੂੰ ਜ਼ਿਆਦੀ ਹੈ, ਪੰਜਾਬ ਦੇ ਲੋਕਾਂ ਨੂੰ ਘੱਟ ਆ। ਜਿਵੇਂ ਤੇ ਆਹ ਦੇਖੋ, ਇੱਕ ਮੈਂ ਤੋੜ ਕੇ ਵਿਖਾਉਣੀ ਤੁਹਾਨੂੰ। ਇਹ ਹੁੰਦਾ ਜੀ ਛੁਰਾ। ਇਹਦੇ ਵੀ ਇੰਨੇ ਕੁ ਜ਼ਿਆਦਾ ਗੁਣ ਹੁੰਦੇ ਆ ਤੇ ਇਹਨੂੰ ਵੀ ਲੋਕ ਕਹਿਣਗੇ ਜੀ ਇਹ ਘਾਹ ਫੂਸ ਹੀ ਆ, ਡੰਗਰਾਂ ਨੂੰ ਪਾਉਣ ਵਾਲੀ ਚੀਜ਼ ਆ। ਡੰਗਰ ਇਹੋ ਜਿਹਾ ਕੁਛ ਖਾ ਕੇ ਤੇ ਦੁਨੀਆ ਦਾ 13ਵਾਂ ਰਤਨ ਜਾਣੀ ਕਿ ਦੁੱਧ ਆਪਾਂ ਨੂੰ ਦਿੰਦੇ ਆ, ਤੇ ਆਪਾਂ ਖਾ ਕੇ ਕੀ ਕੁਛ ਕਰਦੇ ਆ ਤੁਹਾਨੂੰ ਪਤਾ ਹੀ ਆ, ਉਹਦੇ ਬਾਰੇ ਮੈਂ ਨਹੀਂ ਬੋਲ ਸਕਦੀ। ਕਈ ਭੈਣਾਂ ਦੇ ਮੈਨੂੰ ਮੈਸੇਜ ਆਇਆ ਕਿ ਮੈਡਮ, ਇਹ ਜਿਹੜੀਆਂ ਮਿਰਚਾਂ ਵਾ ਨਾ, ਉੱਤੋਂ ਉੱਤੋਂ ਇਹਨਾਂ ਦੀਆਂ ਕਰੁੰਬਲਾਂ, ਇਹ ਵੀ ਸਾਗ ਦੇ ਵਿੱਚ ਆਪਾਂ ਪਾ ਸਕਦੇ ਆ। ਕਈ ਭੈਣਾਂ ਪਾਉਂਦੀਆਂ ਹੋਣਗੀਆਂ ਤੇ ਆਪਾਂ ਨਹੀਂ ਅਜੇ ਪਾ ਰਹੇ, ਕਿਸੇ ਦਿਨ ਪਾ ਕੇ ਜ਼ਰੂਰ ਬਣਾ ਕੇ ਤੇ ਫਿਰ ਵੇਖਾਂਗੇ। ਤੇ ਲੋਕ ਬਹੁਤ ਸਿਆਣੇ ਤੋਂ ਸਿਆਣੇ ਪਏ ਆ, ਉਹ ਫਿਰ ਜਦੋਂ ਆਪਾਂ ਨੂੰ ਸਹੀ ਗੱਲ ਕੋਈ ਦੱਸਦੇ ਆ ਤੇ ਉਹਨੂੰ ਆਪਾਂ ਜ਼ਰੂਰ ਇੱਕ ਵਾਰੀ ਅਜ਼ਮਾਉਂਦੇ ਹੁੰਦੇ ਆ। ਤੇ ਜਾਣਕਾਰੀ ਦਾ ਘਾਟਾ ਨਹੀਂ ਹੁੰਦਾ ਜੇ ਆਪਾਂ ਲੈਣਾ ਚਾਹੀਏ। ਕੱਲ੍ਹ ਇੱਕ ਮੈਨੂੰ ਬਾਹਰੋਂ ਮੈਡਮ ਦਾ ਫੋਨ ਆਇਆ ਸੀਗਾ, ਕੈਨੇਡਾ ਤੋਂ ਸੀਗੇ ਉਹ। ਗੁੱਡੂ ਦੇਖ ਕਿਵੇਂ ਮੋਰਨੀ ਬਣੀ ਫਿਰਦੀ ਅੱਜ, ਗੁੱਡੂ ਨੱਚਦੀ ਫਿਰਦੀ। ਤੇ ਅੱਜ ਉਹ ਆਇਆ ਸੀ ਮੈਨੂੰ ਕੈਨੇਡਾ ਤੋਂ ਫੋਨ, ਜਿਵੇਂ ਆਪਾਂ ਗੱਲ ਕਰਦੇ, ਉਹ ਸਾਨੂੰ ਪੁੱਛਣ ਡਏ ਸੀ ਵੀ ਅਚਾਰ ਮੰਗਾਉਣਾ, ਤੁਸੀਂ ਵਿੱਚ ਕੋਈ ਕੈਮੀਕਲ ਵਗੈਰਾ ਤਾਂ ਨਹੀਂ ਪਾਉਂਦੇ? ਮੈਂ ਕਿਹਾ ਨਹੀਂ ਮੈਡਮ, ਅਸੀਂ ਨਹੀਂ ਕੁਛ ਵੀ ਇਹੋ ਜਿਹੀ ਚੀਜ਼ ਇਸਤੇਮਾਲ ਨਹੀਂ ਕਰਦੇ। ਹਾਂ, ਮੈਂ ਸਿਰਕਾ ਜ਼ਰੂਰ ਪਾਉਂਦੀ ਆ ਵੀ ਮੈਂ ਤਾਜ਼ਾ ਤਾਜ਼ਾ ਅਚਾਰ ਹੀ ਬਣਾਉਂਦੀ, ਕਿਤੇ ਖਰਾਬ ਨਾ ਹੋਵੇ। ਤੇ ਸਿਰਕਾ ਜ਼ਰੂਰ ਪਾਈਦਾ, ਉਹ ਵੀ ਜਿਵੇਂ ਮਿਰਚਾਂ ਦਾ ਅਚਾਰ ਹੋ ਗਿਆ, ਅਦਰਕ ਦਾ ਹੋ ਗਿਆ, ਲਸਣ ਦਾ ਹੋ ਗਿਆ, ਜਿਹੜੇ ਖੱਟੇ ਅਚਾਰ ਉਹਨਾਂ 'ਚ ਸਿਰਕਾ ਵੀ ਨਹੀਂ ਪੈਂਦਾ, ਜਿਵੇਂ ਅੰਬ, ਨਿੰਬੂ, ਇਹਨਾਂ ਦੇ ਵਿੱਚ ਆਪਾਂ ਸਿਰਕਾ ਨਹੀਂ ਪਾਉਂਦੇ। ਤੇ ਵੈਸੇ ਵੀ ਮੈਂ ਥੋੜ੍ਹਾ ਹੀ ਬਣਾਉਂਦੀ ਹਾਂ ਡਰਦੀ ਡਰਦੀ। ਜਿਵੇਂ ਤੁਸੀਂ ਕੱਲ੍ਹ ਵਾਲੀ ਵੀਡੀਓ ਵੀ ਦੇਖੀ ਹੋਊਗੀ ਵੀ ਆਪਾਂ ਜਿਹੜਾ ਤਾਜ਼ਾ ਹੀ ਉਹਨਾਂ ਨਾਲ ਹੀ ਅਚਾਰ ਬਣਾਉਂਦੇ ਜਿੰਨਾ ਜਿੰਨਾ ਆਰਡਰ ਆਵੇ। ਤੇ ਪਰ ਉਹਨਾਂ ਨੇ ਬੜੀ ਵਧੀਆ ਮੈਨੂੰ ਜਾਣਕਾਰੀ ਦਿੱਤੀ ਵੀ ਤੁਸੀਂ ਕਹਿੰਦੇ ਵੀ ਉਹ ਕੋਈ ਵੀ ਜਿਹੜਾ ਕੋਈ ਵਾਈਟ ਪਾਊਡਰ ਮਿਲਦਾ ਵਾ, ਇਹੋ ਜਿਹੀ ਚੀਜ਼ ਕੋਈ ਇਸਤੇਮਾਲ ਤਾਂ ਨਹੀਂ ਕਰਦੇ? ਮੈਂ ਕਿਹਾ ਮੈਨੂੰ ਨਹੀਂ ਪਤਾ ਜੀ ਕੋਈ ਵੀ ਇਸ ਚੀਜ਼ ਦਾ। ਤੇ ਕਹਿੰਦੇ ਤੁਸੀਂ ਜੇ ਅਚਾਰ ਨੂੰ ਤੁਸੀਂ ਪ੍ਰੀਜ਼ਰਵ ਕਰਨਾ ਵਾ ਤੇ ਤੁਸੀਂ ਡਰੋ ਨਾ, ਉਹਦੇ ਵਿੱਚ ਤੁਸੀਂ ਕੀ ਕਰੋ, ਦੇਸੀ ਉਹਨਾਂ ਨੇ ਇੱਕ ਨੁਸਖਾ ਆਪਾਂ ਨੂੰ ਦੱਸਿਆ ਸੀਗਾ ਵੀ ਜਿਹੜੀ ਫਟਕੜੀ ਹੁੰਦੀ ਹੈ ਨਾ, ਉਹਨੂੰ ਚੰਗੀ ਤਰ੍ਹਾਂ ਫੁੱਲ ਕਰ ਲੈਣਾ ਤਵੇ ਦੇ ਉੱਤੇ, ਉਹਨੂੰ ਚੰਗੀ ਤਰ੍ਹਾਂ ਫੁੱਲ ਕਰ ਲੈਣਾ। ਜਦੋਂ ਪੂਰੀ ਫੁੱਲ ਹੋ ਗਈ, ਫਿਰ ਉਹਨੂੰ ਚੰਗੀ ਤਰ੍ਹਾਂ ਪੀਸ ਲੈਣਾ, ਉਹਦਾ ਪਾਊਡਰ ਬਣਾ ਕੇ ਉਹ ਅਚਾਰ ਦੇ ਵਿੱਚ ਕਹਿੰਦੇ ਤੁਸੀਂ ਪਾਓ ਤੇ ਉਹਦੇ ਨਾਲ ਜਿਹੜਾ ਵਾ ਕਿਤੇ ਵੀ ਬੈਕਟੀਰੀਆ ਪੈਦਾ ਨਹੀਂ ਹੁੰਦਾ ਤੇ ਅਚਾਰ ਜਿਹੜਾ ਵਧੀਆ ਸਾਲੋਂ ਤੱਕ ਰਹਿੰਦਾ ਵਾ। ਮੈਨੂੰ ਬਹੁਤ ਵਧੀਆ ਲੱਗਾ। ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ, ਮੈਡਮ ਤੁਸੀਂ ਅਜਮਾਇਆ ਆ? ਕਹਿੰਦੇ ਮੈਂ ਅਜਮਾਇਆ। ਮੈਂ ਕਿਹਾ ਮੈਂ ਜ਼ਰੂਰ ਟਰਾਈ ਕਰੂੰਗੀ। ਯਾਨੀ ਕਿ ਸਿੱਖਣ ਦੀ ਕੋਸ਼ਿਸ਼ ਵੀ ਕਰਿਆ ਕਰੋ। ਜੇ ਕੋਈ ਤੁਹਾਨੂੰ ਕਹਿੰਦਾ ਹੈ ਨਾ ਆਪ ਹੀ ਜਾਣਕਾਰੀ, ਹੁਣ ਮੈਂ ਕਹਾਂ ਵੀ ਮੈਨੂੰ ਪਤਾ, ਮੈਨੂੰ ਪਤਾ, ਨਹੀਂ, ਜੇ ਕੋਈ ਕਹਿ ਰਿਹਾ ਨਾ ਵਾਕਈ ਕੋਈ ਉਹਨਾਂ ਅਜ਼ਮਾਈ ਹੋਈ ਗੱਲ ਆ ਤੇ ਸਹੀ ਗੱਲ ਹੋਊਗੀ। ਸੋ ਤੁਸੀਂ ਵੀ ਭੈਣਾਂ ਜੇਕਰ ਅਚਾਰ ਪਾਉਂਦੀਆਂ ਜੇ ਤੇ ਤੁਸੀਂ ਇਹ ਜਿਹੜਾ ਨੁਸਖਾ ਜ਼ਰੂਰ ਅਪਣਾ ਕੇ ਦੇਖਿਓ ਜੇ ਵੀ ਉਹਦੇ ਵਿੱਚ ਫਟਕੜੀ ਜਿਹੜੀ ਹੈ ਚੰਗੀ ਤਰ੍ਹਾਂ ਪਹਿਲਾਂ ਫੁੱਲ ਕਰਨੀ, ਕੱਚੀ ਨਹੀਂ ਰਹਿਣ ਦੇਣੀ, ਕਿਉਂਕਿ ਜਿਹੜੀ ਬੈਕਟੀਰੀਆ ਮਾਰਦੀ ਹੈ ਫਟਕੜੀ ਵੀ, ਤੇ ਉਹ ਵਧੀਆ ਆਪਾਂ ਨੂੰ ਜਿਹੜਾ ਦੇਸੀ ਇਲਾਜ ਮਿਲ ਜਾਣਾ ਵਾ। ਸੋ ਉਹ ਜ਼ਰੂਰ ਤੁਸੀਂ ਅਪਣਾਇਓ ਜੇ। ਹੁਣ ਆਪਾਂ ਤੋੜ ਲੈਂਦੇ ਹਾਂ ਫੁੱਲ, ਕਿਉਂਕਿ ਬਾਰਿਸ਼ ਬਹੁਤ ਤੇਜ਼ ਹੁੰਦੀ ਜਾ ਰਹੀ ਹੈ।
تے باقی بھج تے آپاں جان کے رہے، بھج جاندا ہوندا نا، دو کو کنیاں ਪਹਿਲਾਂ جنا چر نہیں پیندی اودوں آپاں ایں کردے آں، جدوں گلا ہو جاندا نا بندہ، فیر نہیں کوئی ہوندا، فیر بھاویں جنا مرضی اتے پئی جاوے۔ اک امرود مینوں دسیا، پہلاں اوہ توڑ کے ویکھدی، کیونکہ امرود ساڈے سارے جیہڑے کانے ہو چکے۔ ایہہ دیکھدے آں کی نکلدا، پر ہیگا مینوں لگدا ایہہ وی کانا ای۔ لال نکلیا، اتوں خراب آ، دیکھ سُنڈے پے گئے نا، ایداں دے ہو گئے۔ خوشبو اینی سوہنی، جی کردا مونہہ چ پا لئیے، رنگ وی کنا سوہنا، پر کیڑے چل گئے نیں۔ باہلے مٹھے سیگے امرود۔ میرے توں رہیا نہیں گیا، میں اک سائیڈ توں فیر وی کھا کے دیکھیا، اینا کو زیادہ مٹھا وا تے فریگرنس ایہدی بہت ودھیا۔ باقی ایہدی کھاد بنا دینے، سٹ دینے کیاری دے وچ ای۔ لگے بہت نیں تے آپاں پچھ کے وی آئے سیگے کسے نوں، تے اوہ کہندے سی وی دوائی پاؤنی پؤگی تے آپاں دوائی دا استعمال گھٹ کردے آں۔ چلو ویکھو، جے برسات ہٹوگی کی پتا ٹھیک ہو جانا آپے۔ گڈو، آہ پھل توڑیے۔ تسیں دیکھدے ہووگے وی اج گڈو گھرے آ۔ اج گڈو دے نا ڈھڈ 'ਚ ਸਿਰ ਦੁਖدا سی۔ سمجھ سکدے ہو سارے جنے وی ڈھڈ 'ਚ جیہڑا ਸਿਰ ਦੁਖدا اوہ کی چیز ہوندی آ۔ تے اپنے وی دکھدا رہیا سیگا جدوں سکول جانا ہوندا سیگا جی، جدوں بارش پینی نا اودوں بڑا ڈھڈ 'ਚ ਸਿਰ دکھنا، سمجھ نہیں لگنی وی سر دا بہانا لائیے کہ ڈھڈ دا بہانا لائیے۔ فیر آکھنا ڈھڈ 'ਚ ਸਿਰ دکھدا، ڈیڈی ساڈے نے پچھنا۔ تے اوہی گل اج گڈو دا وی ڈھڈ 'ਚ ਸਿਰ دکھن ڈیا سی۔ چلو گڈو ہن اترو ایتھے پول دے وچ دھیان نال۔ ایہہ پول دی جیہنے جیہنے ویڈیو دیکھی اے، ضرور کمنٹ کر کے دسیو۔ ہائے، گیلا، گیلا، گیلا۔ چلو، آہ والے پھل توڑو۔ نو، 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 گڈو، ایہہ نہیں، ایہہ نہیں، ایہہ نہیں، ایہہ نہیں، ایہہ نہیں۔ جنہاں دے اتے کدو لگے آ، اوہ نہیں توڑنے، جنہاں دے اتے نہیں لگے نا، اوہ توڑنے۔ تسیں ایہہ دیکھ، کدو بندے ہوئے آ نا، ایہہ نہیں توڑنا ہیگا۔
اوتھے نہیں لگا ہویا۔
چل دیکھو، جتھے نہیں لگا نا، اوہ توڑنا۔ پچھلی بیک سائیڈ وی تہاڈے ویکھو، ہیگا کوئی؟
سارے دے کدو لگے۔
ساریاں دے کدو لگ گئے اج۔ اج پکوڑے کھانے، چلو لے کے آؤ۔ ہتھ پھڑو میرا، فیر پٹو۔ ایداں والا وی کیہنے کیتا، ضرور دسیو جے، کیونکہ ساڈے نال تے ہوئی، جدوں ایداں گلیاں پیلیاں دے وچ جانا نا، چپل وچے رہ جاندی ہوندی سی، اتوں ودھر ایں نکل آؤنی تے چپل وچے رہ جانی۔ لے توڑ کے لے آ، کوئی گل نہیں، اینا کتھے بھارا وی توڑ لے، لے توڑ کے۔ ویری گڈ۔ برکت ہوئی جی ساڈی ٹوکری دے وچ، پہلا پھل آ گیا۔ اوئے، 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 چپل رہ گئی اتے۔ میں تینوں کہیا نا، چپل رہ جاندی ہوندی ساڈی پیلیاں چ۔ اک واری میں چھوٹی ہوندی ساڈے گردوارا صاحب جاندے ہوندے سی تے پیلیاں دے وچوں دی میں لنگھ گئی وی چل کوئی گل نہیں، تھوڑیاں جیہیاں۔ اوہ اگے پانی دتا سیگا تے میں ایداں پھس گئی گڈو وانگوں تے میری چپل اوتھے ای رہ گئی۔ فیر میں دان کر آئی، اوتھے ای چپل نکلے نا، میں پھولی بتھیری، پتا نہیں تھلے کتھے چل گئی وچاری چپل۔
میرے پیر کی بن گئے۔
کوئی گل نہیں، دھو لاں گے اوہ۔ گارڈن دی چپل ای ایتھے باہر ای رہن دی۔ آہ وی توڑو۔
اک اوہ اوتھے لگا، میں اوہ توڑ۔
جیہڑا آہ دیکھ، ایداں بنی ہوئی نا چیز، تھلے اوہدے کدو نہیں بنیا، اوہ والے توڑنے۔ Very good. اوہ وچ جانا پینا، میں جا کے۔
میں جانا کہ میرے پیر گندے آ۔
ٹھیک۔
کتھے لگا؟
اوہ اک اوہ ولاں دا دیکھ کے، ولاں دا دیکھ کے۔ توڑو، توڑو، توڑو۔ اوہ تے توڑ لو جیہڑا اوہ۔
تسیں نہ وچ آؤ، تہاڈے پیر گندے ہون گے۔
ڈنڈیاں کیوں سٹ تیاں؟
اوہ کھچ کے توڑ۔
ہائے نہیں، ایہہ ڈنڈیاں توں ایں کر کے پھڑ کے ایہناں نوں ਫਰਾਈ کریے نا، ٹلیاں وانگوں لگدے۔
توری دے پھل وی توڑ لئے۔
کیا ہے؟ اودھر دیکھو، سانوں بلا رہیا۔ کی گل آ؟ نیچے ہو جاؤ گڈی دے۔ آ رہے آں، آ رہے آں، بس 2 منٹ۔ گڈی دے نیچے ہو جاؤ، نیچے ਹੋ ਜਾਓ ਪੁੱਤ। دیکھ گڈو، اوہ کہندے بارش چ ਮੈਨੂੰ بھیویا پیا۔
میں توری دے وی توڑ لاں، توری دے وادھو ہوئے نیں۔
آہ دیکھو، لیو ਮੈਜਿਕ وکھائیے تہانوں۔ دیکھو کیویں دانے بھجدے، دیکھدے نا تہانوں؟ پتا نہیں کیمرے چ آ رہیا کہ نہیں۔
ایہہ تے ایداں جیویں سونا نہیں میلٹ ہوندا ہوندا۔
ہاں، ایہہ دیکھو، جنیاں ڈگدے نیں اتے بونداں، جنا مرضی ایتھے پانی پے جائے، ایہنے پتے نے جیہڑا گلا نہیں ہونا۔ دے گڈو، ایداں بڑا کھیڈدے ہوندے سی اسیں، دیکھ۔
توڑی؟
ہاں۔ نہ، ایہنے نہیں، ایہنے نہیں، ایداں ہی رہنا بس، بال جیہی بن جانا۔ لے، جتھوں مرضی لے، جتھوں مرضی لے، جنا مرضی پانی۔ ایہنوں وی آپاں توڑ لینے۔
آہ وی توڑ لئیے؟
ہاں، توڑ لو، کولے کولے توڑ لو۔
ہاں، کولا ہی ہے۔
ایہدے پتوڑ بناواں گے انو جوگے۔
اج تاں کھاواں گے۔
اسیں تے کھاواں گے پکوڑے، پتوڑ، سارا کچھ۔ آہ خراب ہو گیا پتا۔
پھل لگے۔
اوہ نکے کدوآں دے توڑ لو جا کے۔ جیویں آپاں ایتھوں آہ جیہڑی چیز ہے نا، اتوں پتے پتے توڑدے آ، کئیاں نوں ایہہ وی نہیں پتا، سانوں وی نہیں پتا سی پہلاں، جنا چر اسیں یوٹیوب ਤੇ نہیں آئے سیگے، وی ایہدے اربی دے پتیاں دے پتوڑ بندے۔ اوداں اربی ਦੇ پتے جیہڑے وکنے آؤندے ہوندے سی ساگ دے وچ پین واسطے۔ تے ایہہ جیہڑیاں ڈنڈیاں نا، ایہناں نوں وی اینا اینا توڑدے نیں جیہڑے ویچن والے۔ منڈی چ وی ویکھیا، اینیاں اینیاں ڈنڈیاں جیہڑیاں ساریاں توڑ کے ایہہ کہندے دال دے وچ پیندیاں، بہت ودھیا ٹیسٹ ایہدا آؤندا۔ دال چ چاہے کوئی تری والی سبزی دے وچ نال نا ایہہ کٹ کے پاؤندے آ تے ایہدا ٹیسٹ بہت ودھیا آؤندا، مارکیٹ دے وچ وکدیاں نیں۔ چلو گڈو، چل چلو، اپنا ٹفی بلا رہیا ہے۔
ایں لگدا کہ پیر تے چاکلیٹ لگی۔
چاکلیٹ۔ مڈ اشنان ہو گیا اج تیرا، مڈ اشنان۔ ڈگ نہ جائیں وچ۔
ਕਿੰਨਾ ਸੋਹਣਾ ਫੁੱਲ ਲੱਭਿਆ ਮੈਨੂੰ, ਦੇਖੋ। ਚਲੋ, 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 ਚਲੋ।
ਹੋਰ ਕਿਤੇ ਨਹੀਂ ਲੱਗੇ?
ਹੋਰ ਉਹ ਨਿੱਕੇ ਕੱਦੂਆਂ ਦੇ। ਖਰਾਬ ਨਹੀਂ ਕਰਨਾ ਫੁੱਲ ਨੂੰ। ਕਿਆ ਸੋਹਣੇ ਸੋਹਣੇ ਫੁੱਲ ਮਿਲ ਗਏ ਦੇਖੋ ਆਪਾਂ ਨੂੰ। ਕਿੰਨੇ ਹੋ ਗਏ ਨੇ ਫੁੱਲ ਦੇਖੋ। ਪਹਿਲਾਂ ਐਂ ਲੱਗਦਾ ਸ਼ਾਇਦ ਕੋਈ ਨਹੀਂ, ਪਰ ਕੋਸ਼ਿਸ਼ ਕਰੋ ਤਾਂ ਕਦੀ ਹਾਰ ਨਹੀਂ ਹੁੰਦੀ। ਸੋ ਆਪਾਂ ਨੂੰ ਕਾਫੀ ਜਿਹੜੇ ਫੁੱਲ ਮਿਲ ਗਏ ਆ। ਪਹਿਲਾਂ ਅਸੀਂ ਕਹਿੰਦੇ ਸੀ ਵੀ ਇੱਕ ਇੱਕ ਪਕੌੜਾ ਆਜੂ, ਪਰ ਹੁਣ ਇੱਕ ਇੱਕ ਤੋਂ ਵੱਧ ਵੀ ਆ ਸਕਦਾ ਸਾਨੂੰ। ਦੇਖੋ, ਹੈਗੇ ਵੀ ਕਿੰਨੇ ਸੋਹਣੇ, ਦੇਖੋ ਫਰੈਸ਼ ਫਰੈਸ਼ ਹੈ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਧੋਣਾ ਪੈਣਾ, ਕਿਉਂਕਿ ਜ਼ਿਆਦਾ ਤੇ ਰੱਬ ਨੇ ਧੋ ਦਿੱਤੇ ਆ। ਤੇ ਜੇ ਤੁਹਾਡੇ ਕੋਲ ਇਹ ਕੱਦੂਆਂ ਦੀ ਵੱਡੀ ਵੱਲ ਨਹੀਂ ਨਾ ਹੈਗੀ, ਜਿਵੇਂ ਤੁਸੀਂ ਛੋਟੇ ਕੱਦੂ ਲਾਏ ਆ ਨਾ, ਉਹਨਾਂ ਦੇ ਵੀ ਫੁੱਲਾਂ ਦੇ ਬਣ ਸਕਦੇ ਆ। ਦੇਖੋ, ਇਹਨਾਂ ਨੂੰ ਵੀ ਨਕਲੀ ਫੁੱਲ ਲੱਗਦੇ। ਇਹ ਖੜ੍ਹ ਜਾ ਗੱਡੇ। ਇਹ ਦੇਖੋ, ਇਹ ਦੇਖੋ, ਇਹ ਟੱਲੀਆਂ ਜਿਹੀਆਂ ਵਾਂਗੂ ਐਦਾਂ ਗੁੱਡੂ ਤੋੜਨੇ ਸੀ, ਤੂੰ ਨਾ ਡੰਡੀਆਂ ਤੋੜ ਦਿੱਤੀਆਂ। ਐਦਾਂ ਤੋੜ ਕੇ ਲੈ ਕੇ ਆਉਂਦਾ ਨਾ, ਫਿਰ ਇਹਨਾਂ ਨੂੰ ਫੜ ਕੇ ਐਂ ਕਰਕੇ ਕੜਾਹੀ 'ਚ ਫਰਾਈ ਕਰਦੇ, ਬਹੁਤ ਵਧੀਆ ਲੱਗਦੇ। ਹੋਰ ਵੇਖ ਲੈ ਕੋਈ ਹੈਗਾ, ਨਹੀਂ ਤੇ ਚੱਲੀਏ, ਬਹੁਤ ਹੋ ਗਏ।
ਹੈਗੇ ਤੇ ਹੋਰ ਨੇ, ਬਸ ਰਹਿਣ ਦਿਓ।
ਰਹਿਣ ਦੋ ਐਵੇਂ। ਇਹਨਾਂ ਦੇ ਜਦੋਂ ਇਹਨਾਂ ਨੂੰ ਤੋੜਿਆ ਨਾ, ਬੜੀ ਮਿੱਠੀ ਜਿਹੀ ਖੁਸ਼ਬੂ ਆਈ ਦੇ।
ਕੱਦੂ ਦੀ, ਜਿੱਦਾਂ ਕੱਦੂ ਕੱਟਿਆ ਹੁੰਦਾ।
ਬੜੀ ਮਿੱਠੀ ਖੁਸ਼ਬੂ ਆਈ ਹੈ ਸੁੰਘ ਕੇ।
ਦੂਜਿਆਂ ਦੇ?
ਦੂਜਿਆਂ 'ਚ ਨਹੀਂ ਆ ਰਹੀ, ਇਹਨਾਂ 'ਚ ਹੀ ਆ ਰਹੀ।
ਨਹੀਂ, ਇਹਦੇ 'ਚ ਸਗੋਂ ਪਰਫਿਊਮ ਵਰਗੀ ਆ ਰਹੀ ਹੈ।
ਹਾਂ, ਕੋਈ ਵੀ ਫੁੱਲ ਆ, ਹਰ ਇੱਕ ਦਾ ਖੁਸ਼ਬੂ ਤੇ ਹੁੰਦੀ ਹੁੰਦੀ ਆ।
ਤਾਂ ਹੀ ਇੱਥੇ ਮੈਨੂੰ ਲੱਗਦਾ ਏਡੇ ਭੂੰਡ ਮੱਖੀਆਂ ਹੋਣ।
ਹਾਂ, ਹਾਂ, ਕੋਈ ਖੁਸ਼ਬੂ ਹੋਊਗੀ ਤੇ ਤਾਂ ਹੀ ਇੱਥੇ ਆਉਂਦੀਆਂ ਇੰਨੀਆਂ ਮੱਖੀਆਂ। ਚਲੋ ਬੱਚੇ, ਧਿਆਨ ਨਾਲ।
ਹੱਥ ਫੜ ਲਓ।
ਅਮਰੂਦਾਂ ਦੀ ਥਾਲੀ ਫੜ ਲਓ। ਮੈਂ ਅਮਰੂਦ ਦੇਖਾਂ ਹੈਗੇ ਹੋਰ। ਇਹ ਦੇਖੋ, ਅਮਰੂਦ ਇੱਥੇ ਹੈ ਤੇ ਹੈਗੇ, ਪਰ ਕਾਣੇ ਨੇ।
ਇਹ ਤਾਂ ਲੱਗੇ ਬਹੁਤ ਨੇ, ਪਰ ਟੁੱਟ ਗਈ ਟਾਹਣੀ।
ਹਾਂ, ਕਾਣੇ ਹੋ ਗਏ।
ਆਹ ਦੇਖੋ, ਇੱਕ ਉਹ ਡਿੱਗਾ। ਉਹ।
ਉੱਤੇ ਹੁਣ ਜਾਊ ਕੌਣ?
ਮੈਂ ਜਾਣਾ ਰੋਜ਼, ਮੇਰੇ ਪੈਰ ਗੰਦੇ ਹੀ ਨੇ।
ਡਿੱਗ ਗਿਆ, ਮੈਂ ਨਹੀਂ ਚੱਕਣੀ। ਪੱਕੀ ਗੱਲ, ਮੈਂ ਨਹੀਂ ਚੱਕਣੀ ਸੱਚੀ। ਜਾ, ਜਾ, ਜਾ। ਕਿੱਥੇ? ਉਧਰ ਦੀ, ਉਧਰ ਦੀ, ਮੈਂ ਉਧਰ ਦੀ ਆਈ। ਚਲੋ, ਆ ਵੀ ਲਿਓ, ਗਾਂਹ ਨਾ ਜਾਇਓ, ਭੂੰਡ ਲੜ ਜੂਗਾ। ਆ ਵੀ ਲਿਓ। ਗੁੱਡੂ, ਪੈਰ ਧੋ ਇੱਥੋਂ। ਮੋਟੇ ਮੋਟੇ ਧੋ ਲਾ, ਬਾਕੀ ਟੂਟੀ ਤੇ ਧੋ ਲਈਂ।
ਸਾਰੇ ਧੁਪ ਗਏ ਮੋਟੇ ਮੋਟੇ।
ਸਾਰੇ ਧੁਪ ਗਏ। ਥੱਲੇ ਵੜ ਜਾਓ ਗੱਡੀ ਦੇ, ਗੱਡੀ ਦੇ ਥੱਲੇ ਵੜ ਜਾਓ। ਨਹੀਂ, ਇਹ ਨਾਲ ਹੀ ਭਿੱਜਿਆ ਵਾ, ਨਹਾਉਣ ਤੋਂ ਇੰਨਾ ਡਰਦਾ ਤੇ ਉਹ ਨਾਲ ਹੀ ਭਿੱਜਦਾ ਪਿਆ, ਵੇਖ ਲਾ। ਤੇ ਇਹ ਆ ਜੀ ਆਪਣੀ ਨਵੀਂ ਗੱਡੀ ਜਿਹੜੀ ਤਿਆਰ ਹੋਣ ਵਾਸਤੇ ਆਈ ਹੈ ਆਪਣੇ ਕੋਲ, ਛੋਟੀ ਟੈਂਪੂ ਟਰੈਵਲ। ਇਹ 9 ਸੀਟਰ ਆ ਜੀ।
ਤੇ ਇਹ ਆਪਣੇ ਕੋਲ ਤਿਆਰ ਹੋਣ ਵਾਸਤੇ ਆਈ ਆ। ਇਹਦੇ ਨਾਲ ਇੱਕ ਰਬੀਨੀਆ ਜਿਹੜੀ ਨਵੀਂ ਆ, 35 ਲੱਖ ਦੀ ਜਿਹੜੀ ਗੱਡੀ ਆਉਂਦੀ ਆ, ਉਹ ਵੀ ਤਿਆਰ ਹੋਣ ਵਾਸਤੇ ਆਈ ਆ। ਆਪਾਂ ਵੀਡੀਓ ਵਿੱਚ ਲਾ ਦਾਂਗੇ, ਤੁਸੀਂ ਵੇਖ ਸਕਦੇ ਹੋ। ਜੇ ਤੁਸੀਂ ਵੀ ਕਿਸੇ ਨੇ ਗੱਡੀਆਂ ਦੇ ਵਿੱਚ ਘਰ ਬਣਾਉਣਾ ਹੋਵੇ, ਜਿਵੇਂ ਆਪਾਂ ਘੁੰਮਣ ਫਿਰਨ ਜਾਂਦੇ ਆ ਤੇ ਆਪਾਂ ਹੋਟਲਾਂ ਤੇ ਇੰਨਾ ਖਰਚਾ ਕਰਦੇ ਆ, ਇਦਾਂ ਇੱਕ ਵਾਰੀ ਤੁਸੀਂ ਗੱਡੀ ਬਣਾ ਕੇ ਖਰਚਾ ਕਰਕੇ ਤੁਸੀਂ ਸਾਰੀ ਉਮਰ ਹੀ ਆਪਣਾ ਹੋਟਲ ਨਾਲ ਲੈ ਕੇ ਘੁੰਮ ਸਕਦੇ ਹੋ, ਆਪਣਾ ਘਰ ਨਾਲ ਲੈ ਕੇ ਘੁੰਮ ਸਕਦੇ ਹੋ ਤੇ ਖਾਣਾ ਪੀਣਾ ਵੀ ਆਪਦਾ ਜਿਹੜਾ ਫਰੈਸ਼ ਬਣਾ ਕੇ ਖਾ ਸਕਦੇ ਹੋ ਤੁਸੀਂ, ਕਿਉਂਕਿ ਇਹਦੇ ਵਿੱਚ ਕਿਚਨ, ਬੈੱਡਰੂਮ ਤੇ ਵਾਸ਼ਰੂਮ ਤਿੰਨੇ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਤਿਆਰ ਹੁੰਦੀਆਂ ਵਾ। ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ, ਜਿਨ੍ਹਾਂ ਨੂੰ ਸ਼ੌਂਕ ਹੈਗਾ ਵਾ ਉਹ ਲੋਕ ਕਰਾਉਂਦੇ ਵੀ ਆ। ਤੇ ਵੈਸੇ ਵੀ ਤੁਸੀਂ ਜਿਹੜੇ ਮਿਹਨਤ ਕਰਦੇ ਆ, ਮਿਹਨਤ ਕਰਕੇ ਕਮਾਈ ਕਰਦੇ ਆ, ਰੋਟੀ ਤੋਂ ਥੋੜ੍ਹਾ ਜਿਹਾ ਉੱਤੇ ਜਿਹੜਾ ਕਰ ਲੈਂਦੇ ਨੇ, ਉਹ ਤੁਸੀਂ ਇਹ ਕਰਾ ਸਕਦੇ ਹੋ। ਕਿਉਂਕਿ ਤੁਸੀਂ ਵੇਖੋਗੇ ਇੱਕ ਵਾਰੀ ਇਹ ਖਰਚਾ ਕਰੋਗੇ ਨਾ ਤੇ ਤੁਸੀਂ ਵੇਖੋਗੇ ਜ਼ਿੰਦਗੀ ਭਰ ਵੀ ਯਾਰ ਅਸੀਂ ਤਾਂ ਐਵੇਂ ਹੀ ਖਰਚਾ ਕਰੀ ਗਏ, ਹੋਟਲਾਂ ਦਾ ਇੰਨਾ ਇੰਨਾ ਆਪਾਂ ਨੂੰ ਖਰਚਾ ਦੇਣਾ ਪੈਂਦਾ। ਇੱਕ ਉਦਣ ਵੀ ਆਪਾਂ ਵੀਡੀਓ ਪਾਈ ਤੇ ਇੱਕ ਮੈਸੇਜ ਆਇਆ ਸੀਗਾ, ਕਹਿੰਦੇ ਕੋਈ ਕੰਮ ਛੱਡੋਗੇ ਵੀ ਤੁਸੀਂ, ਕਦੀ ਕੋਈ ਕੰਮ ਕਰ ਲੈਂਦੇ ਹੋ, ਕਦੀ ਕੋਈ ਕੰਮ ਕਰ ਲੈਂਦੇ ਹੋ। ਦੇਖੋ ਜੇ ਹੱਥਾਂ 'ਚ ਹੁਨਰ ਦਿੱਤਾ ਰੱਬ ਨੇ ਤੇ ਉਹਨੂੰ ਕਰ ਲੈਣਾ ਚਾਹੀਦਾ ਵਾ। ਬਾਕੀ ਜਿਹੜੇ ਸੜਦੇ ਨੇ ਉਹ ਸੜੀ ਜਾਂਦੇ ਆ। ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਜੇ ਕੋਈ ਭੈਣ ਭਰਾ ਇੱਦਾਂ ਕੋਈ ਕੰਮ ਕਰਦਾ। ਜ਼ਰੂਰੀ ਨਹੀਂ ਮੈਂ ਕਹਿੰਦੀ ਕਿ ਮੈਨੂੰ ਐਪਰੀਸ਼ੀਏਟ ਕਰੋ, ਤੁਸੀਂ ਸਾਰਿਆਂ ਨੂੰ ਕਰਿਆ ਕਰੋ ਜਿਹੜਾ ਕੋਈ ਨਵਾਂ ਕੰਮ ਕਰਦਾ ਵਾ। ਬਾਕੀ ਅਸੀਂ ਉਸ ਬਾਬੇ ਦੀ ਕੁਲ ਦੇ ਵਿੱਚੋਂ ਆ, ਬਾਬੇ ਵਿਸ਼ਵਕਰਮਾ ਦੀ ਕੁਲ ਦੇ ਵਿੱਚ, ਜਿਹਨੇ ਉਲੀਕ ਕੇ ਸਾਰੀ ਸ੍ਰਿਸ਼ਟੀ ਨੂੰ ਹੀ ਜਿਹੜਾ ਵਾ ਉਹ ਸਜਾ ਦਿੱਤਾ ਸੀਗਾ। ਤੇ ਹੁਣ ਇੱਥੇ ਵੀ ਬੜੇ ਕਮੈਂਟ ਆਉਣਗੇ, ਮੈਂ ਉਹਨਾਂ ਕਮੈਂਟਾਂ ਦਾ ਜਵਾਬ ਨਹੀਂ ਦੇਣਾ। ਤੇ ਇੱਕ ਭੈਣ ਮੇਰੀ ਕਹਿੰਦੀ ਸੀ ਤੁਹਾਨੂੰ ਨਾ ਸੈਂਸ ਨਹੀਂ ਹੈਗੀ ਆ ਕੱਪੜੇ ਪਾਉਣ ਦੀ। ਰਾਤ ਨੂੰ ਕਿਹੜੀ ਸੈਂਸ ਹੁੰਦੀ ਹੈ ਜੀ, ਇਹ ਤਾਂ ਨਾਈਟ ਵਾਲੇ ਸੂਟ ਆ ਸਾਡੇ, ਇਸ ਕਰਕੇ ਮੈਨੂੰ ਵਾਕਈ ਨਹੀਂ ਮੈਨੂੰ ਸੈਂਸ ਹੈਗੀ। ਮੈਂ ਜੋ ਮੇਰੇ ਹੱਥ 'ਚ ਆ ਗਏ ਆਪਾਂ ਉਹ ਪਾ ਲੈਂਦੇ ਆ, ਕਦੀ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਗਿਆ। ਜਿਹੜੀਆਂ ਇਹਨਾਂ ਚੀਜ਼ਾਂ ਵੱਲ ਧਿਆਨ ਦਿੰਦੀਆਂ ਉਹ ਕੰਮ ਵੱਲ ਨਹੀਂ ਧਿਆਨ ਦਿੰਦੀਆਂ, ਆਪਣਾ ਸਾਰੀ ਦਿਹਾੜੀ ਕੰਮ 'ਚ ਧਿਆਨ ਰਹਿੰਦਾ, ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਤੇ ਆਪਾਂ ਇਹ ਤੁਹਾਨੂੰ ਗੱਡੀਆਂ ਦਾ ਦੱਸਦੇ ਹਾਂ ਵੀ ਜਿਹੜੀਆਂ ਵੱਡੀਆਂ ਗੱਡੀਆਂ ਨੇ, ਜਿਹੜੀਆਂ ਡਾਲੇ ਵਾਲੀਆਂ ਗੱਡੀਆਂ ਨੇ, ਟੈਂਪੂ ਟਰੈਵਲ ਆ, ਚਾਹੇ ਅਰਬੀਨੀਆ ਵਾ, ਇਹੋ ਜਿਹੀਆਂ ਗੱਡੀਆਂ ਜਿਹੜੀਆਂ ਆਪਾਂ, ਚਾਹੇ ਟਰੱਕ ਵੀ ਹੋਣ, ਉਹ ਵੀ ਆਪਾਂ ਤਿਆਰ ਕਰਦੇ ਹਾਂ। ਉਹਦੇ ਵਿੱਚ ਵਧੀਆ ਆਪਾਂ ਬੈੱਡਰੂਮ, ਵਾਸ਼ਰੂਮ, ਕਿਚਨ ਜਿਹੜਾ ਬਣਾ ਕੇ ਦਿੰਦੇ ਹਾਂ। ਇਹਦੇ ਵਾਸਤੇ ਜੇ ਕੋਈ ਤੁਸੀਂ ਸਵਾਲ ਕਰਨਾ ਵਾ ਤੇ ਸਾਡੀਆਂ ਚੈਨਲ ਤੇ ਜਿਹੜੀਆਂ ਗੱਡੀਆਂ ਵਾਲੀਆਂ ਵੀਡੀਓ ਸਾਰੀਆਂ ਪਈਆਂ, ਉਹਦੇ ਵਿੱਚ ਜਿਹੜਾ ਨੰਬਰ ਦਿੱਤਾ ਉੱਥੇ ਤੁਸੀਂ ਸਵਾਲ ਜਵਾਬ ਕੋਈ ਵੀ ਕਰ ਸਕਦੇ ਹੋ, ਚਾਹੇ ਕੋਈ ਸਲਾਹ ਲੈਣੀ ਆ, ਚਾਹੇ ਤੁਸੀਂ ਗੱਡੀ ਬਣਾਉਣੀ ਆ, ਤੇ ਉਹ ਤੁਸੀਂ ਉੱਤੇ ਫੋਨ ਕਰ ਸਕਦੇ ਹੋ। ਤੇ ਬਾਕੀ ਜਿਹੜਾ ਅਚਾਰ ਪੰਜੀਰੀਆਂ ਉਹ ਘਰ ਦਾ ਮੇਰਾ ਕੰਮ ਆ। ਤੁਸੀਂ ਇਸ ਨੰਬਰ ਵੀਡੀਓ ਦੇ ਵਿੱਚ ਜਿਹੜਾ ਨੰਬਰ ਦਿੱਤਾ ਉੱਥੇ ਤੁਸੀਂ ਅਚਾਰ, ਪੰਜੀਰੀਆਂ, ਪਾਪੜ, ਵੜੀਆਂ, ਸਾਉਣ ਸਪੈਸ਼ਲ ਜਿਹੜੀਆਂ ਮੱਠੀਆਂ ਨੇ, ਬਿਸਕਿਟ ਆ, ਇਹ ਤੁਸੀਂ ਸਾਨੂੰ ਫੋਨ ਕਰਕੇ ਆਰਡਰ ਤੇ ਮੰਗਾ ਸਕਦੇ ਹੋ। ਸੋ ਹੁਣ ਬਾਰਿਸ਼ ਜਿਹੜੀ ਹੋਈ ਜਾਂਦੀ ਹੈ ਵਧੀਆ, ਆਪਾਂ ਇਹਦਾ ਨਜ਼ਾਰਾ ਲੈਂਦੇ ਹਾਂ। ਹੁਣ ਬਣਾਉਂਦੇ ਹਾਂ ਆਪਾਂ ਜਾ ਕੇ ਪਕੌੜੇ ਅੰਦਰ, ਤੇ ਇਸ ਤੋਂ ਬਾਅਦ ਮੁੜ ਕੇ ਬਣਾਵਾਂਗੇ ਜੀ ਅਸੀਂ ਖੀਰ ਪੂੜੇ, ਕਿਉਂਕਿ ਸਾਉਣ ਆ ਗਿਆ। ਸਾਉਣ ਦੇ ਵਿੱਚ ਆਪਾਂ ਪੰਜਾਬੀ ਖੀਰ ਪੂੜੇ ਜ਼ਰੂਰ ਬਣਾ ਕੇ ਖਾਂਦੇ ਆ ਤੇ ਉਹ ਅਸੀਂ ਬਣਾਵਾਂਗੇ। ਤੇ ਪਕੌੜੇ ਜਿਹੜੇ ਉਹ ਸਿੰਪਲ ਹੀ ਜਿਵੇਂ ਆਪਾਂ ਤਿਆਰ ਕਰਦੇ ਆ, ਇਹਦੀ ਵੀਡੀਓ ਅੱਗੇ ਆਪਾਂ ਉਸ ਤਰ੍ਹਾਂ ਲਾ ਦਾਂਗੇ। ਅੱਗੇ ਆਪਾਂ ਤਿਆਰ ਕੀਤੇ ਸੀਗੇ ਵੀ ਬੇਸਣ ਘੋਲ ਕੇ ਤੇ ਇਹਨਾਂ ਨੂੰ ਤੁਸੀਂ ਡਿਪ ਕਰਕੇ ਬਣਾ ਹੀ ਲੈਣਾ। ਉਹਦਾ ਆਪਾਂ ਪਕੌੜੇ ਬਣਾਉਣ ਦੀ ਵੀਡੀਓ ਨਹੀਂ ਬਣਾਵਾਂਗੇ, ਉਹ ਅੱਗੇ ਤੁਸੀਂ ਵੀਡੀਓ ਵੇਖ ਸਕਦੇ ਹੋ। ਜਿਨ੍ਹਾਂ ਨੇ ਪਹਿਲੀ ਵਾਰੀ ਦੇਖਣੀ ਹੋਵੇ, ਆਪਾਂ ਅੱਗੇ ਵੀਡੀਓ ਲਾ ਦਾਂਗੇ ਤੇ ਤੁਸੀਂ ਵੇਖ ਸਕਦੇ ਹੋ।
ਤੇ ਜੇ ਵਲੌਗ ਜ਼ਿਆਦਾ ਲੰਬਾ ਹੋ ਗਿਆ ਤਾਂ ਫਿਰ ਆਪਾਂ ਐਂਡ ਸਕਰੀਨ ਤੇ ਉਹ ਵੀਡੀਓ ਲਾ ਦਾਂਗੇ, ਤੁਸੀਂ ਉਹ ਜਾ ਕੇ ਵੇਖ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣਦੇ ਆ ਪਕੌੜੇ। ਤੁਸੀਂ ਇੱਕ ਵਾਰੀ ਬਣਾ ਕੇ ਖਾਓਗੇ ਨਾ ਤੇ ਬ੍ਰੈਡ ਬਰੂਡ ਨੂੰ ਤੁਸੀਂ ਭੁੱਲ ਜਾਓਗੇ। ਬ੍ਰੈਡ ਦੇ ਪਕੌੜੇ ਨਾਲੋਂ ਵੀ ਜ਼ਿਆਦਾ ਇਹ ਟੇਸਟੀ ਬਣਦਾ ਪਕੌੜਾ। ਬ੍ਰੈਡ ਦੇ ਪਕੌੜੇ ਨਾਲ ਤੇ ਨੁਕਸਾਨ ਹੋਊ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਣਾ। ਸੋ ਜਿਹੜੇ ਸ਼ੌਕੀਨ ਆ ਪਕੌੜੇ ਖਾਣ ਦੇ, ਤੁਸੀਂ ਇਹਨਾਂ ਚੀਜ਼ਾਂ ਦੇ ਪਕੌੜੇ ਬਣਾ ਕੇ ਖਾਇਆ ਕਰੋ। ਤੇ ਜਿਨ੍ਹਾਂ ਨੇ ਇਹਨੂੰ ਘਾਹ ਫੂਸ ਦੱਸਣਾ ਨਾ, ਉਹ ਤੁਸੀਂ ਹੁਣੇ ਵੀਡੀਓ ਦੇ ਵਿੱਚ ਸਕਿਪ ਹੋ ਜਾਓ ਜੀ, ਪਲੀਜ਼ ਤੁਸੀਂ ਵੀਡੀਓ ਨਾ ਦੇਖਿਓ। ਉਹ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ। ਬਾਕੀ ਜਿਨ੍ਹਾਂ ਨੇ ਪੂਰਾ ਵਲੌਗ ਦੇਖਿਆ, ਪੂਰੀ ਵੀਡੀਓ ਦੇਖੀ ਆ, ਉਹਨਾਂ ਦਾ ਵੀ ਹੱਥ ਜੋੜ ਕੇ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਮੇਰੀ ਕਮਲੀ ਪੂਰੀ ਕਮਲ ਕਦਾ ਰਹੀ ਹੈ ਪਿੱਛੇ। ਗੁੱਡੂ, ਹੁਣ ਕਿੱਥੇ ਗਿਆ ਤੇਰੇ ਢਿੱਡ ਦਾ ਸਿਰ? ਹੈਂ? ਕੁਛ ਨਹੀਂ, ਬਸ ਗਿਆ। ਹਾਂ, 8-9 ਵਜੇ ਤੱਕ ਹੀ ਹੁੰਦਾ, ਆਪਣੇ ਵੀ ਏਦਾਂ ਹੁੰਦਾ। ਤੇ ਸਾਡੇ ਡੈਡੀ ਹੁਣੀ ਪੁੱਛੀ ਜਾਂਦੇ ਹੁੰਦੇ ਸਾਰੀ ਦਿਹਾੜੀ, ਅੱਜ ਕਿੱਥੇ ਪੀੜ ਗਈ ਆ, ਹੁਣ ਤੇ ਪੀੜ ਦਿਖਦੀ, ਕਿਉਂਕਿ ਆਪਾਂ ਬਹਾਨਾ ਹੀ ਪੀੜ ਦਾ ਲਾਉਂਦੇ, ਜਿਹੜੀ ਚੀਜ਼ ਦਿਖਦੀ ਨਹੀਂ ਹੁੰਦੀ ਹੈ ਨਾ, ਉਹ ਚੀਜ਼ ਦਾ ਆਪਾਂ ਬਹਾਨਾ ਲਾ ਦਿੰਦੇ ਆ। ਸੋ ਅਨੂ ਤੇ ਚਲੇ ਗਏ ਆ, ਤਿਆਰ ਹੋਈ ਰਹਿ ਗਈ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਜੰਪ।
ਫੇਰ।
ਫੇਰ, ਫੇਰ, ਅਭੀ ਫੇਰ।
ਅਭੀ ਬੜਾ ਮਸ਼ਕਰੀਆਂ ਜੇ ਨਾ, ਵੇਖ ਨਾ ਵੀ ਮੇਰੀ ਵੀਡੀਓ ਬਣਦੀ ਪਿੱਛੇ।
ਐਕਸਰਸਾਈਜ਼ ਕਰੀਏ ਫਿਰ। ਤੁਸੀਂ ਵੀ ਆ ਜਾਓ।
ਡਿੱਗ ਜਾਏਗਾ ਜੀ।
ਆ ਜਾਓ ਤੁਸੀਂ ਵੀ।
ਨਹੀਂ, ਨਹੀਂ, ਮੈਂ ਨਹੀਂ ਕਰਦੀ।
ਆ ਜਾਓ।
ਮੈਂ ਪਰ ਨੋ। ਸਕੂਲੇ ਦੱਸੀਂ ਮੈਡਮ ਨੂੰ ਜਾ ਕੇ ਕਿ ਮੈਡਮ ਜੀ, ਕੱਲ੍ਹ ਮੇਰੇ ਨਾ ਢਿੱਡ 'ਚ ਸਿਰ ਦੁਖਦਾ ਸੀ, ਇਸ ਕਰਕੇ ਮੈਂ ਬਾਰਿਸ਼ ਦੇ ਵਿੱਚ ਫਿਰ ਐਕਸਰਸਾਈਜ਼ ਕੀਤੀ, ਫਿਰ ਮੇਰਾ ਠੀਕ ਹੋਇਆ, ਹੈਨਾ? ਬਣੀ ਕੀ ਫਿਰਦੀ ਐ, ਟੀ-ਸ਼ਰਟ ਮੇਰੀ ਪਾਈ ਫਿਰਦੀ ਕਮਲੀ। ਇਹ ਤੇਰੇ ਸਕੂਲੇ ਅੱਜ ਲੱਭ ਜਾਣਾ।
ਤਾਂ ਹੀ ਤਾਂ ਮੈਂ ਗਈ ਨਹੀਂ।
ਅੱਛਾ, ਤਾਂ ਹੀ ਤਾਂ ਕਹਿੰਦੀ ਗਈ ਨਹੀਂ। ਵੇਖ ਲਓ, ਤੈਨੂੰ ਪਤਾ ਨਹੀਂ ਇੰਜੋਏ ਕਰਨਾ ਤੂੰ ਅੱਜ?
ਨਹੀਂ, ਮੈਨੂੰ ਪਹਿਲਾਂ ਹੀ ਮੀਂਹ ਪੈ ਰਿਹਾ।
ਬਾਰਿਸ਼ ਦੇ ਵਿੱਚ ਬੱਚੇ ਨੂੰ ਨਾ ਇੰਜੋਏ ਜ਼ਰੂਰ ਕਰਾਇਆ ਕਰ। ਚਲੋ ਹੁਣ ਫਿਰ ਠੀਕ ਹੈ, ਇੰਜੋਏ ਕਰ ਰਹੀ ਆ। ਸੱਚੀ ਸੱਚੀ ਇਹ ਗੱਲ ਦੱਸ ਵੀ ਤੇਰੇ ਸੱਚੀ ਦਰਦ ਹੁੰਦੀ ਕਿ ਨਹੀਂ?
ਨਹੀਂ ਹੁੰਦੀ ਸੀ ਯਾਰ।
ਝੂਠ ਨਾ।
ਅੱਜ ਜਦੋਂ ਮੈਂ ਗਈ ਸੀ ਹਸਪੀਟਲ, ਤੁਹਾਨੂੰ ਪਤਾ ਨਾ ਮੇਰੇ ਢਿੱਡ ਪੀੜ ਹੁੰਦੀ ਸੀ।
ਉਹ ਤਾਂ ਇੱਕ ਬਹਾਨਾ। ਚੱਪਲ ਉੱਡ ਗਈ, ਚੱਪਲ ਉੱਡ ਗਈ। ਇਹ ਤਾਂ ਇੱਕ ਨਾ ਬਹਾਨਾ ਬਣ ਗਿਆ ਇਹਦਾ ਵੀ ਵੇਖਿਆ ਮੰਮਾ, ਮੇਰੇ ਜ਼ਿਆਦਾ ਪੀੜ ਹੋਈ ਤੇ ਫਿਰ ਮੈਨੂੰ ਹਸਪੀਟਲ ਜਾਣਾ ਪੈ ਗਿਆ ਸੀ ਨਾ, ਇਸ ਕਰਕੇ ਮੈਨੂੰ ਛੁੱਟੀ ਕਰਾ ਲਓ, ਬਹਾਨਾ ਬਣ ਗਿਆ ਇੱਕ। ਇਸ ਕਰਕੇ ਤੁਸੀਂ ਬਹਾਨੇ ਨਾ ਚੱਲਣ ਦਿਆ ਕਰੋ। ਮੈਨੂੰ ਪਤਾ ਸੀਗਾ ਅੱਜ ਮੈਨੂੰ ਇਹਨੂੰ ਕਿਤੇ ਲੈ ਕੇ ਜਾਣਾ ਸੀ, ਤਾਂ ਮੈਂ ਛੁੱਟੀ ਕਰਾਈ ਹੈ, ਨਹੀਂ ਤੇ ਮੈਂ ਛੁੱਟੀ ਨਹੀਂ ਕਰਾਉਣੀ। ਮੈਨੂੰ ਪਤਾ ਢਿੱਡ 'ਚ ਕਿਤੇ ਸਿਰ ਨਹੀਂ ਦੁਖਦਾ ਪਿਆ, ਹੈਨਾ? ਨਹੀਂ ਨਾ ਦੁਖਦਾ ਪਿਆ? ਆ ਕੱਪੜੇ ਕਿਉਂ ਪਾਏ ਪੁੱਠੇ ਸਿੱਧੇ?
ਤੁਹਾਡੀ ਅਲਮਾਰੀ ਸਾਫ਼ ਕੀਤੀ, ਉੱਥੇ ਨਿਕਲ ਆਈ ਸੀ।
ਬਾਰ ਬਾਰ ਰੋੜ੍ਹਦੀ ਹੁਣ ਫਿਰ ਉਹ ਉੱਥੋਂ ਲੈ ਕੇ ਆਵੀਂ। ਪਿਛਲੀਆਂ ਬਾਰਿਸ਼ਾਂ ਦੀ ਵੀ ਆਪਾਂ ਵੀਡੀਓ ਬਣਾਈ ਸੀ, ਇਸ ਜਗ੍ਹਾ ਤੇ ਨਾ 6-6, 7-7 ਇੰਚ ਜਿਹੜਾ ਇੱਥੇ ਪਾਣੀ ਚੱਲਦਾ ਪਿਆ ਸੀਗਾ, ਇੰਨਾ ਜ਼ਿਆਦਾ ਪਾਣੀ।